ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਸਾਡੇ ਚੈਨਲ Manu Sharma photography ਤੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ ਜੀ ਤੁਹਾਡਾ ਵੀ। ਆਪਣਾ ਬਾਈ ਜੀ ਸ਼ੁਭ ਨਾਮ ਦੱਸ ਦਿਓ ਜੀ, ਪਿੰਡ ਦਾ ਨਾਮ ਦੱਸ ਦਿਓ।
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ, ਪਿੰਡ ਤੂਰ ਬੰਜਾਰਾ ਜੀ, ਡਿਸਟ੍ਰਿਕਟ ਸੰਗਰੂਰ, ਡਿਸਟ੍ਰਿਕਟ ਸੰਗਰੂਰ ਜੀ।
ਜੀ ਬਾਈ ਜੀ। ਤੂਰ ਵਣਜਾਰਾ, ਜ਼ਿਲ੍ਹਾ ਜੀ? ਡਿਸਟ੍ਰਿਕਟ ਸੰਗਰੂਰ। ਦਿੜਵੇ ਵਾਲੀ ਹਾਈਵੇ ਦੇ ਉੱਤੇ ਪਿੰਡ ਹੈ ਜੀ ਤੂਰ ਵਣਜਾਰਾ, ਤੇ ਬੜਾ ਮਸ਼ਹੂਰ ਪਿੰਡ ਹੈ।
ਹਾਂਜੀ
ਪੁਰਾਣਾ ਘੋੜਿਆਂ ਦਾ ਮੰਨ ਲਓ ਪਿੰਡ ਆਪਾਂ ਕਹਿ ਸਕਦੇ ਹਾਂ। ਤੁਹਾਡੇ ਪਿੰਡ 'ਚ ਇਤਿਹਾਸ 'ਚ ਵੀ ਘੋੜੇ ਰਹੇ ਆ ਜੀ, ਤੇ ਇਹਨਾਂ ਦੇ ਨੇੜੇ ਹੀ ਪਿੰਡ ਹੈ ਜੀ ਜਿਊਣੇ ਮੋੜ ਦਾ।
ਹਾਂਜੀ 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 ਹਾਂਜੀ, ਸਾਡੇ ਨੇੜੇ ਹੀ।
ਠੀਕ ਹੈ ਜੀ। ਤੇ ਬਾਈ ਜੀ ਜਦੋਂ ਵੀ ਲੰਘੀਏ ਹੁਣ ਤੁਹਾਡੇ ਪਿੰਡ ਨੂੰ ਇੱਕ ਚੀਜ਼ ਨਾਲ ਲੋਕ ਹੋਰ ਵੀ ਜਾਣਦੇ ਆ ਘੋੜਿਆਂ ਤੋਂ ਇਲਾਵਾ, ਬਹੁਤ ਸੋਹਣਾ ਬੱਸ ਸਟੈਂਡ ਬਣਿਆ ਹੋਇਆ ਜੀ।
ਹਾਂਜੀ ਹਾਂਜੀ, ਬਣੇ।
ਉਹ ਤੁਹਾਡੀ ਹੋਈ ਉਪਰਾਲਾ ਹੈ, ਉਹਦੇ ਬਾਰੇ ਵੀ ਥੋੜਾ ਜ਼ਰੂਰ ਦੱਸ ਦਿਓ ਜੀ।
ਹਾਂਜੀ ਹਾਂਜੀ ਹਾਂਜੀ, ਉਹ ਮੈਂ ਜਦੋਂ ਸ ਪਿਛਲੀ ਇਨਿੰਗ 'ਚ ਸਰਪੰਚ ਸੀਗਾ ਅਤੇ ਉਸ ਇਨਿੰਗ 'ਚ ਉਹ ਆਪਾਂ ਹੀ ਬਣਵਾਇਆ ਸੀਗਾ ਜੀ, ਪੰਚਾਇਤ ਨੇ, ਪਿੰਡ ਦੀ ਪੰਚਾਇਤ ਨੇ।
ਜੀ ਜੀ, ਚੰਗਾ ਉਪਰਾਲਾ ਜੀ। ਨਹੀਂ ਤਾਂ ਅੱਜ ਕੱਲ੍ਹ ਇਹ ਆ ਵੀ ਅੱਗੇ ਤਾਂ ਦਰਖਤ ਹੁੰਦੇ ਸੀ ਹਾਈਵੇ ਦੇ ਉੱਤੇ ਖੜਨ ਨੂੰ, ਹੁਣ ਦਰਖਤ ਵੀ ਪੱਟੇ ਗਏ ਤੇ ਜੇ ਕਿਸੇ ਨੇ ਬੱਸ ਚੜ੍ਹਨਾ ਤਾਂ ਉਹਦੇ ਵਾਸਤੇ ਛਾਂ ਵੀ ਨਹੀਂ ਹੁੰਦੀ ਜੀ।
ਹਾਂਜੀ, ਸਹੀ ਗੱਲ ਹੈ ਜੀ।
ਚੰਗਾ ਉਪਰਾਲਾ ਜੀ, ਤੁਸੀਂ ਬੱਸ ਚੜ੍ਹਨ ਵਾਲੇ ਬੰਦਿਆਂ ਬਾਰੇ ਵੀ ਸੋਚਿਆ। ਨਹੀਂ ਅੱਜ ਕੱਲ੍ਹ ਜਦੋਂ ਬੰਦਾ ਆਪ ਕਾਰ 'ਚ ਬਹਿ ਜੇ ਤਾਂ ਬੱਸਾਂ ਵਾਲਿਆਂ ਬਾਰੇ ਸੋਚਣੋਂ ਹਟ ਜਾਂਦਾ ਜੀ।
ਸਹੀ ਗੱਲ ਹੈ ਜੀ।
ਤੇ ਬਾਈ ਜੀ ਹੁਣ ਆਪਾਂ ਗੱਲ ਕਰੀਏ ਘੋੜਿਆਂ ਦੇ ਸ਼ੌਕ ਬਾਰੇ ਜੀ, ਘੋੜਿਆਂ ਦਾ ਸ਼ੌਕ ਕਿੰਨਾ ਕੁ ਪੁਰਾਣਾ ਹੈ ਬਾਈ ਜੀ?
ਬਈ ਆਪਾਂ ਨੂੰ ਚਾਰ ਕੁ ਸਾਲ ਹੀ ਹੋਇਆ ਜੀ ਇਸ ਫੀਲਡ 'ਚ।
ਜੀ ਬਾਈ ਜੀ।
ਇਹ ਮਤਲਬ ਕਿ ਮੇਰੇ ਛੋਟਾ ਬ੍ਰਦਰ ਆ ਦਲਜੀਤ, ਉਹ ਆਸਟ੍ਰੇਲੀਆ ਰਹਿੰਦਾ ਜੀ।
ਜੀ
ਉਹਨੂੰ ਇਹ ਸ਼ੌਂਕ ਜਾਗਿਆ ਸੀਗਾ ਅਤੇ ਬਸ ਫਿਰ ਹੁਣ ਸਾਰਿਆਂ ਦੀ ਸ਼ੌਂਕ ਬਣ ਗਿਆ ਜੀ ਘਰ 'ਚ।
ਠੀਕ ਹੈ ਜੀ, ਠੀਕ ਹੈ ਜੀ। ਤੇ ਉਹ ਘੋੜੀ ਵਾਲੀ ਸ਼ੌਕ ਜਾਗਿਆ ਕਿਵੇਂ, ਉਹ ਵੀ ਗੱਲ ਬੜੀ ਇੰਟਰਸਟਿੰਗ ਹੈ ਜੀ, ਉਹਦੇ ਬਾਰੇ ਵੀ ਸਾਨੂੰ ਜ਼ਰੂਰ ਦੱਸ ਦਿਓ ਹੁਣ।
ਹਾਂਜੀ ਹਾਂਜੀ। ਉਹ ਬ੍ਰਦਰ ਨੇ ਜੀ ਘੋੜੀ ਕਿਸੇ ਫਰੈਂਡ ਦੇ ਘਰੀ ਲੈ ਕੇ ਬੰਨ੍ਹਤੀ, ਸਾਨੂੰ ਦੱਸਿਆ ਨਹੀਂ ਹੈਗਾ।
ਠੀਕ ਹੈ ਜੀ।
ਅਤੇ ਜਦੋਂ ਕੁਛ ਟਾਈਮ ਬਾਅਦ ਡੈਡੀ ਕਿਸੇ ਕੰਮ ਗਏ ਉੱਧਰ ਨੂੰ, ਤਾਂ ਉੱਥੋਂ ਲੋਕਾਂ ਨੇ ਦੱਸਿਆ ਵੀ ਤੁਹਾਡੀ ਘੋੜੀ ਇਹਨਾਂ ਦੇ ਘਰੇ ਖੜ੍ਹੀ ਆ।
ਜੀ ਜੀ
ਅਤੇ ਕਿਉਂਕਿ ਉਦੋਂ ਮੇਰੇ ਡੈਡੀ ਫਾਰਮਰ ਨੇ, ਉਹ ਖੇਤੀਬਾੜੀ ਨੂੰ ਜ਼ਿਆਦਾ ਪਹਿਲ ਦਿੰਦੇ ਸੀਗੇ।
ਠੀਕ ਹੈ ਜੀ।
ਫਿਰ ਉਦੋਂ ਡੈਡੀ ਨੇ ਕਿਹਾ, ਕਹਿੰਦੇ ਜਦੋਂ ਆਪਾਂ ਲਈ ਆ ਫਿਰ ਆਪਾਂ ਘਰੇ ਲਿਆਓ ਆਪਦੇ।
ਜੀ।
ਉਦੋਂ ਬਾਅਦ ਉਹਨਾਂ ਦਾ ਵੀ ਬਹੁਤ ਜ਼ਿਆਦਾ ਇਹਦੇ ਕਨੀ ਰੁਝਾਨ ਹੋ ਗਿਆ ਜੀ।
ਸੋ ਜਿਹੜੇ ਤੁਹਾਡੇ ਘਰ 'ਚ ਖਤਰਾ ਸੀ ਵੀ ਘੋੜੀਆਂ ਦੇ ਸ਼ੌਕ ਨੂੰ ਰੋਕਣਗੇ, ਉਹਨਾਂ ਨੂੰ ਵੀ ਇਹ ਸ਼ੌਕ ਪੈ ਗਿਆ ਜੀ।
ਹਾਂਜੀ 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 ਹਾਂਜੀ, ਸਭ ਤੋਂ ਵੱਧ ਉਹਨਾਂ ਨੂੰ ਹੀ ਹੈ ਜੀ ਹੁਣ।
ਸੋ ਬਾਈ ਜੀ ਨਾਲ ਇੱਕ ਗੱਲ ਹੋਰ ਕਹੀ ਜਾਂਦੀ ਹੁੰਦੀ ਹੈ ਵੀ ਘੋੜਾ ਜਦੋਂ ਆ ਜਾਂਦਾ ਤਾਂ ਉਹ ਇਕੱਲਾ ਨਹੀਂ ਰਹਿੰਦਾ, ਆਪਦਾ ਟੀਰ ਟੱਬਰ ਨਾਲ ਹੀ ਲੈ ਆਉਂਦਾ।
ਸਹੀ ਗੱਲ ਹੈ ਜੀ, ਬਿਲਕੁਲ ਸਹੀ ਗੱਲ ਹੈ ਜੀ।
ਤੇ ਫਿਰ ਹੁਣ ਕਿੰਨੇ ਘੋੜੀ ਘੋੜੀਆਂ ਹੋ ਗਏ ਜੀ ਤੁਹਾਡੇ ਕੋਲ?
ਹੁਣ ਆਪਣੇ ਕੋਲੇ ਦਸ ਗਿਆਰਾਂ ਜਾਨਵਰ ਨੇ ਸਾਰੇ।
ਠੀਕ ਹੈ ਜੀ।
ਹਾਂਜੀ, ਬਛੇਰੇ ਨੇ, ਬਛੇਰੀਆਂ, ਤਿੰਨ ਚਾਰ ਘੋੜੀਆਂ ਨੇ ਜੀ।
ਜੀ ਜੀ। ਤੇ ਬਾਈ ਜੀ ਇੱਕ ਗੱਲ ਹੋਰ ਦੱਸੋ, ਇਹਦੇ 'ਚ ਧਿਆਨ ਵਪਾਰ ਵੱਲ ਹੈ ਕਿ ਬਰੀਡਿੰਗ ਵੱਲ ਜ਼ਿਆਦਾ ਹੈ ਜੀ?
ਜ਼ਿਆਦਾ ਤਾਂ ਬਰੀਡਿੰਗ ਵਾਲਾ ਜੀ।
ਠੀਕ ਹੈ ਜੀ।
ਹਾਂਜੀ,
ਕਿੰਨੀਆਂ ਘੋੜੀਆਂ ਇਸ ਟਾਈਮ ਆਪਣੇ ਕੋਲ ਬੱਚੇ ਦੇਣ ਵਾਲੀਆਂ ਜੀ ਫਿਰ?
ਹੁਣ ਚਾਰ ਘੋੜੀਆਂ ਹੈਗੀਆਂ ਨੇ ਜੀ ਆਪਣੇ ਕੋਲ।
ਕਿਹੜੇ ਕਿਹੜੇ ਘੋੜਿਆਂ ਤੋਂ ਗੱਭਣ ਨੇ ਜੀ?
ਇੱਕ ਹੈਗੀ ਆ ਅਲਬਖਸ਼ ਤੋਂ ਜੀ, ਇੱਕ ਕਾਂਟੇ ਤੋਂ ਹੈ ਜੀ, ਅਤੇ ਇੱਕ ਆਪਣੀ ਮੇਰੇ ਘੋੜੇ ਤੋਂ ਹੀ ਹੈ ਜੀ।
ਜੀ ਜੀ ਠੀਕ ਹੈ।
ਹਾਂਜੀ
ਸੋ ਇਸ ਤੋਂ ਪਹਿਲਾਂ ਵੀ ਇਹਨਾਂ ਘੋੜੀਆਂ ਨੇ ਆਪਣੇ ਘਰੇ ਬੱਚੇ ਦਿੱਤੇ ਹੈ ਜੀ?
ਹਾਂਜੀ ਹਾਂਜੀ, ਦੇਵਰਾਜ ਦਾ ਬੱਚਾ ਆਪਣੇ ਕੋਲ ਹੈਗਾ, ਪ੍ਰਭਾਤ ਦਾ ਹੈਗਾ ਜੀ, ਪਟਵਾਰੀ ਦੀ ਬਛੇਰੀ, ਦੁੱਲੇ ਦਾ ਬਛੇਰਾ ਅਤੇ ਲਾਲ ਰਤਨ ਦਾ ਹੋ ਗਿਆ, ਕਾਂਟੇ ਦਾ ਹੋ ਗਿਆ ਬਛੇਰਾ ਜੀ।
ਠੀਕ ਹੈ ਜੀ। ਜੀ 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 ਜੀ।
ਸਾਰੇ ਬੱਚੇ ਆਪਣੇ ਕੋਲ ਹੈਗੇ।
ਸੋ ਬਰੀਡਿੰਗ 'ਚ ਲੱਕ ਕਿਵੇਂ ਮਹਿਸੂਸ ਕਰਦੇ ਹੋ ਜੀ ਆਪਣਾ ਤੁਸੀਂ?
ਬਹੁਤ ਬਹੁਤ ਚੰਗਾ ਜੀ, ਬਹੁਤ ਵਧੀਆ ਜੀ।
ਤੇ ਜਿਹੜਾ ਹੁਣ ਗੱਲ ਕਰੀ ਜੀ, ਜਿਹੜਾ ਘੋੜਾ ਤੁਹਾਡਾ ਹੁਣ ਸ਼ੋਅ 'ਚ ਲੈ ਕੇ ਤੁਸੀਂ ਜਾਂਦੇ ਹੋ, ਤੁਸੀਂ ਨਵੇਂ ਵੀ ਹੋ, ਹੌਸਲਾ ਕਰਕੇ ਸ਼ੋਆਂ 'ਚ ਵੀ ਗਏ, ਪੋਜੀਸ਼ਨਾਂ ਵੀ ਲੈ ਕੇ ਮੁੜਦੇ ਹੋ। ਇਹ ਮੁੱਲ ਲਿਆ ਜਾਂ ਇਹ ਘਰ ਦਾ ਜੰਮਿਆ ਹੋਇਆ ਜੀ?
ਨਹੀਂ, ਇੱਕ ਸਾਰੀ ਘਰ ਦੀ ਬਰੀਡ ਹੈ ਜੀ।
ਠੀਕ ਹੈ ਜੀ।
ਹਾਂਜੀ।
ਇਹ ਵਛੇਰੇ ਦਾ ਕੀ ਨਾਂ ਹੈ ਜੀ, ਜਿਹੜਾ ਆਪਾਂ ਅੱਜ ਜਿਹਦੀ ਫੋਟੋਗ੍ਰਾਫੀ ਵੀ ਕੀਤੀ ਹੈ ਤੇ ਤੁਸੀਂ ਸ਼ੋਅ 'ਚ ਵੀ ਲੈ ਕੇ ਜਾਂਦੇ ਹੋ?
ਇਹਦਾ ਨਾਂ ਹੈਗਾ ਜੀ ਪ੍ਰੇਮ ਰਤਨ, ਇਹ ਲਾਲ ਰਤਨ ਦਾ ਬੱਚਾ ਜੀ।
ਠੀਕ ਹੈ ਜੀ। ਤੇ ਇਹਦੀ ਮਾਂ ਦੀ ਕੋਈ ਹਿਸਟਰੀ?
ਹਾਂਜੀ ਹਾਂਜੀ, ਇਹ ਰੂਪਗੜ੍ਹ ਸਟੱਡ ਫਾਰਮ ਆ ਕੋਈ ਰਾਜਸਥਾਨ 'ਚ ਜੀ, ਰਤਨਾਕਰ ਲਾਈਨ ਦੀ ਸੀਗੀ, ਤਰੇਹਠ ਇੰਚ ਕੱਦ ਸੀ ਉਹਦਾ।
ਠੀਕ ਹੈ ਜੀ, ਉੱਥੋਂ ਆਇਆ। ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਇਹਨੂੰ ਤੁਸੀਂ ਬਰੀਡ ਕੀਤਾ ਬਾਈ ਜੀ ਆਪਣੇ ਘਰੇ, ਲਾਲ ਰਤਨ ਦਾ ਕਾਲੇ ਰੰਗ ਦਾ ਬੱਚਾ ਜੰਮਿਆ। ਨਹੀਂ ਲਾਲ ਘੋੜਿਆਂ ਤੋਂ ਲੋਕ ਡਰੀ ਜਾਂਦੇ ਆ ਵੀ ਲਾਲ ਘੋੜਿਆਂ ਦੇ ਬੱਚੇ ਲਾਲ ਆਉਣਗੇ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਲਾਲ ਰਤਨ ਦਾ ਜਿਹੜਾ ਮਾਲਕ ਹੈ ਜੀ ਬਾਈ ਸਰਬਜੋਤ, ਉਹ ਵੀ ਆਪਣੇ ਆਪ 'ਚ ਬੰਦਾ ਲਾਲ ਹੀ ਹੈ।
ਹਾਂ, ਬਹੁਤ ਬਹੁਤ ਵਧੀਆ ਬੰਦਾ ਜੀ।
ਹਾਂ, ਮੈਨੂੰ ਲੱਗਦਾ ਹੈ ਘੋੜੇ ਵਾਲਿਆਂ 'ਚੋਂ ਜੇ ਕੋਈ ਸਭ ਤੋਂ ਵੱਧ ਆਪਣੇ ਗਾਹਕਾਂ ਨੂੰ ਆਪਾਂ ਕਹਿ ਦਈਏ ਤਾਂ ਐਂਟਰਟੇਨ ਕਰਦਾ ਤਾਂ ਉਹ ਬਾਈ ਸਰਬਜੋਤ ਹੈ ਜੀ।
ਹਾਂਜੀ, ਬਹੁਤ ਵਧੀਆ ਡੀਲਿੰਗ ਰਹੀ ਆ ਬਾਈ ਦੀ, ਬਹੁਤ ਵਧੀਆ ਸੁਭਾਅ ਜੀ।
ਹਾਂਜੀ। ਸੋ ਉਹਨਾਂ ਨੇ ਕਦੇ ਮੱਥੇ ਵੱਟ ਨਹੀਂ ਪਾਇਆ ਜੀ। ਮੈਂ ਇੱਕ ਵਾਰੀ ਘੋੜੀ ਲੈ ਕੇ ਗਿਆ, ਸਾਡੀ ਨੀਲੀ ਘੋੜੀ ਗੱਭਣ ਹੀ ਰਹਿੰਦੀ ਸੀ।
ਨਾ ਜੀ,
ਉਸ ਬੰਦੇ ਨੇ ਜੀ ਘੰਟੇ ਬਾਅਦ ਦੁਬਾਰਾ ਘੋੜੀ ਤੇ ਘੋੜਾ ਛੱਡਦਾ, ਜਦ ਕਿ ਉਹਦਾ ਘੋੜਾ ਬਿਜ਼ੀ ਰਹਿੰਦਾ। ਉਹ ਮੈਨੂੰ ਕਹਿੰਦਾ ਬਾਈ ਤੁਹਾਡਾ ਗੇੜਾ ਨਾ ਦੁਬਾਰਾ ਲੱਗੇ, ਇੱਕ ਵਾਰੀ ਘੋੜਾ ਹੋਰ ਛੱਡ ਦਿਓ, ਨਹੀਂ ਤਾਂ ਘੋੜੇ ਵਾਲਿਆਂ ਦੇ ਨਖਰੇ ਲਏ ਨਹੀਂ ਜਾਂਦੇ ਜੀ।
ਠੀਕ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਬਹੁਤ ਜੀ, ਬਹੁਤ ਬਹੁਤ।
ਤੇ ਬਾਈ ਜੀ ਇਹ ਘੋੜਾ ਕਿੰਨੇ ਕੁ ਸ਼ੋਆਂ 'ਚ ਆਪਾਂ ਇਹਨੂੰ ਲਿਜਾ ਚੁੱਕੇ ਜੀ ਹੁਣ ਤੱਕ?
ਇਹ ਹੁਣ ਤੱਕ ਜੀ ਪੰਜ ਛੇ ਦੇ ਕਰੀਬ ਸ਼ੋਆਂ 'ਚ ਪਿਆ ਜੀ, ਕੋਈ ਇਹੋ ਜਿਹਾ ਸ਼ੋਅ ਨਹੀਂ ਹੈਗਾ ਜਿਹਦੇ 'ਚ ਨੰਬਰ 'ਚ ਨਾ ਆਇਆ ਹੋਵੇ ਜੀ।
ਠੀਕ ਹੈ ਜੀ, ਠੀਕ ਹੈ। ਸੋ ਬਾਈ ਜੀ ਤੁਹਾਡਾ ਨਹੀਂ ਉੱਥੇ ਦਿਲ ਕਰਿਆ ਵੀ ਕਲੇਸ਼ ਕਰਿਆ ਜਾਵੇ ਵੀ ਸਾਡਾ ਪਹਿਲੇ ਤੇ ਕਿਉਂ ਨਹੀਂ ਆਉਂਦਾ ਜੀ?
<laughs> ਨਹੀਂ ਚਲੋ ਬਾਈ ਜੀ, ਕੁਛ ਨਵਾਂ ਕਰਕੇ ਲਾ ਲਓ, ਕੁਛ ਚਲੋ ਇਹ ਹੁੰਦਾ ਵੀ ਜਦੋਂ ਹੁਣ ਆਪਾਂ ਜੱਜਿੰਗ 'ਤੇ ਕੋਈ ਛੱਡੀ ਆ, ਕਿਤੇ ਨਾ ਕਿਤੇ ਮਹਿਸੂਸ ਹੁੰਦਾ ਵੀ ਚਲੋ ਹੋ ਸਕਦਾ ਕਮੀ ਕਿਤੇ ਆਪਣੇ 'ਚ ਹੋਊਗੀ।
ਜੀ ਹਾਂਜੀ ਜੀ ਬਾਈ।
ਹਾਂਜੀ ਹਾਂਜੀ
ਬਾਕੀ ਨਾ ਜੀ ਹਰੇਕ ਘੋੜੇ ਦਾ ਦਿਨ ਹੁੰਦਾ ਬਾਈ ਜੀ, ਅੱਜ ਘੋੜਾ ਆਪਣਾ ਵੱਲ ਵੀ ਸਿੱਖਦਾ ਸ਼ੋਆਂ 'ਚ ਜਾਣ ਦਾ।
ਹਾਂਜੀ,
ਤੇ ਬਾਕੀ ਇਹ ਦੁਨੀਆ ਤੇ ਮੈਨੂੰ ਲੱਗਦਾ ਵੀ ਇਹ ਜਿੱਦ ਛੱਡ ਦੇਣੀ ਚਾਹੀਦੀ ਵੀ ਅਸੀਂ ਹੀ ਪਹਿਲੇ ਨੰਬਰ ਤੇ ਆ। ਜੇ ਬੰਦਾ ਆਪਣੇ ਆਪ ਨੂੰ ਪਹਿਲੇ ਨੰਬਰ ਤੇ ਹੀ ਮੰਨ ਜੇ ਜੀ, ਫਿਰ ਉਹਨੂੰ ਰੇਸ 'ਚ ਭੱਜਣਾ ਹੀ ਨਹੀਂ ਚਾਹੀਦਾ।
ਸਹੀ ਗੱਲ ਹੈ, ਸਹੀ ਗੱਲ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ।
ਤੇ ਬਾਈ ਜੀ ਹੁਣ ਪਰਿਵਾਰ 'ਚ ਸਾਰੇ ਬੰਦਿਆਂ ਨੂੰ ਜਿਵੇਂ ਸ਼ੌਕ ਆ ਗਿਆ ਜੀ, ਸੋ ਇਸ ਕੰਮ ਨੂੰ ਅੱਗੇ ਕਿੰਨਾ ਕੁ ਵਧਾਉਣ ਦੀ ਸਲਾਹ ਹੈ?
ਬਾਈ ਜੀ ਅੱਗੇ ਸਾਨੂੰ ਇਹ ਲੱਗਦਾ ਵੀ ਇਹ ਤਾਂ ਬਹੁਤ ਇਹਨੇ ਵਧਣਾ ਫੁੱਲਣਾ ਜੀ ਕੰਮ ਨੇ, ਕਿਉਂਕਿ ਅਸੀਂ ਚਾਰ ਕੁ ਸਾਲ ਤੋਂ ਜੁੜੇ ਹਾਂ, ਸਾਨੂੰ ਇੰਨਾ ਪਿਆਰ ਆਲੇ ਦੁਆਲੇ ਲੋਕਾਂ ਤੋਂ ਮਿਲਿਆ, ਜਦੋਂ ਮਤਲਬ ਕਿ ਘਰੇ ਇੱਕ ਰੌਣਕ ਹੀ ਲੱਗ ਜਾਂਦੀ ਹੈ ਜਦੋਂ ਦਿਨ 'ਚ ਬੰਦਾ ਆਇਆ ਗਿਆ ਹੀ ਰਹਿੰਦੀ ਹੈ ਕੋਈ ਨਾ ਕੋਈ।
ਜੀ ਬਾਈ ਜੀ। ਜੀ ਬਾਈ ਜੀ। ਉਹਨੇ ਕੁ ਲੋਕ ਤੁਹਾਡੇ ਸਰਪੰਚੀ ਵੇਲੇ ਆਉਂਦੇ ਹੋਣੇ ਜੀ, ਉਦੋਂ ਦੁੱਗਣੇ ਘੋੜੇ ਦੇਖਣ ਵਾਲੇ ਆ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ, ਬਸ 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 ਬਸ।
ਬਾਕੀ ਸਰਪੰਚੀ ਦੀ ਲਿਹਾਜ਼ ਤੁਹਾਡੀ ਕੋਈ ਦਸ ਪਿੰਡਾਂ 'ਚ ਹੋ ਜੂ ਜੀ, ਘੋੜੇ ਵਾਲਾ ਦੀ ਤਾਂ ਆਲ ਇੰਡੀਆ ਤੱਕ ਹੀ ਲਿਹਾਜ਼ ਹੋਣੀ।
ਹਾਂਜੀ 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 ਹਾਂਜੀ।
ਬਾਈ ਜੀ ਤੁਹਾਡਾ ਲੱਕ ਵਧੀਆ ਰਿਹਾ। ਤੁਸੀਂ ਘੋੜਿਆਂ ਦੀ ਦੁਨੀਆ ਬਾਰੇ ਕੀ ਤੁਹਾਡੇ ਵਿਚਾਰ ਨੇ ਵੀ ਕਹੇ ਜੇ ਲੋਕ ਨੇ ਇਹਦੇ 'ਚ?
ਬਹੁਤ ਰਿਸ਼ਤੇ ਬਣਦੇ ਨੇ ਜੀ, ਬਹੁਤ ਚੰਗੇ, ਕਿਉਂਕਿ ਹਰ ਬੰਦਾ ਚੰਗਾ ਬੰਦਾ ਹੀ ਘੋੜਾ ਰੱਖ ਸਕਦਾ ਜੀ, ਪਰਮਾਤਮਾ ਵੱਲੋਂ ਹੀ ਬਖਸ਼ਾ, ਚਲੋ ਆਉਂਦੇ ਆ ਚੀਜ਼, ਬਿਨਾਂ ਕਰਮਾਂ ਤੋਂ ਨਹੀਂ ਚੀਜ਼ ਮਿਲਦੀ ਜੀ ਇਹ।
ਜੀ ਹਾਂਜੀ, ਮਾੜਾ ਨਹੀਂ, ਬਿਲਕੁਲ ਜੀ।
ਬਹੁਤ ਵਧੀਆ ਬੰਦੇ ਨਾਲ ਵਾਹ ਵਾਸਤਾ ਪੈਂਦਾ ਜੀ,
ਚਲੋ ਗੁੱਡ ਹੈ ਬਾਈ ਜੀ। ਬਾਕੀ ਮਾੜੇ ਚੰਗੇ ਲੋਕ ਸਾਰੀ ਦੁਨੀਆ 'ਚ ਨੇ ਜੀ, ਉਹਨਾਂ ਮਾੜਿਆਂ ਤੋਂ ਆਪਾਂ ਨਹੀਂ ਬਚਣਾ।
ਸਾਰੀ ਦੁਨੀਆ 'ਚ ਹੀ ਹੁੰਦੇ ਜੀ। ਸਹੀ ਗੱਲ ਹੈ ਜੀ।
ਕੁਛ ਕੁ ਮਾੜਿਆਂ ਕਰਕੇ ਸਾਰੀ ਟ੍ਰੇਡ ਨੂੰ ਆਪਾਂ ਭੰਡੀਏ, ਉਹ ਕੋਈ ਬਾਹਲੀ ਵਧੀਆ ਗੱਲ ਨਹੀਂ।
ਨਹੀਂ, ਸਹੀ ਗੱਲ ਹੈ ਜੀ।
ਤੇ ਬਾਈ ਜੀ ਕੋਈ ਨਵੇਂ ਬੰਦਿਆਂ ਬਾਰੇ ਵੀ ਥੋੜ੍ਹਾ ਸੁਨੇਹਾ ਜ਼ਰੂਰ ਦਿਓ ਜੀ।
ਮੈਂ ਕਹਿੰਦਾ ਬਾਈ ਜੀ, ਜਿਹੜੇ ਹੁਣ ਬੱਚੇ ਆਪਾਂ ਬਾਹਰ ਭੇਜ ਰਹੇ ਹਾਂ, ਸਭ ਤੋਂ ਬੈਸਟ ਇੱਕ ਆਪਦਾ ਸ਼ੌਂਕ ਵੀ ਹੈ ਇਹਦੇ 'ਚ ਅਤੇ ਆਪਦੀ ਮਿਹਨਤ ਵੀ ਆ ਅਤੇ ਆਪਦੀ ਕਾਮਯਾਬੀ ਵੀ ਆ।
ਜੀ ਜੀ ਬਾਈ ਜੀ। ਜੀ
ਮੈਂ ਤਾਂ ਕਹਿੰਦਾ ਵੀ ਜੇ ਕੋਈ ਬੰਦਾ ਰੱਖ ਸਕਦਾ, ਅਸਲ ਤਾਂ ਚਲੋ ਮਾਲਕ ਦੀ ਮਿਹਰ ਆ, ਮੈਂ ਵੀ ਕਹਾਂ ਵੀ ਤਾਂ ਸਭ ਤੋਂ ਵਧੀਆ ਪ੍ਰੋਫੈਸ਼ਨ 'ਤੇ ਕਿੱਤਾ ਜੀ ਇਹ।
ਜੀ ਜੀ ਬਿਲਕੁਲ ਜੀ। ਜੇ ਤੁਸੀਂ ਕੋਈ ਸ਼ੌਕ ਨੂੰ ਆਪਣਾ ਇਹਨੂੰ ਪ੍ਰੋਫੈਸ਼ਨ ਬਣਾ ਲਓ ਜੀ, ਤਾਂ ਸਮਾਂ ਪਾ ਕੇ ਜੇ ਤੁਸੀਂ ਬਰੀਡਰ ਬਣਦੇ ਹੋ, ਤੁਹਾਡੇ ਘਰੇ ਕੋਈ ਪੰਜਾਂ ਚਾਰਾਂ ਸਾਲਾਂ 'ਚ ਇੱਕ ਦੋ ਬੱਚੇ ਐਸੇ ਜ਼ਰੂਰ ਜੰਮ ਪੈਂਦੇ ਆ ਜਿਹੜਾ ਤੁਹਾਡਾ ਨਾਂ ਵੀ ਕਰ ਦਿੰਦੇ ਆ ਤੇ ਤੁਹਾਡਾ ਖਾਧਾ ਪੀਤਾ ਘੋੜਿਆਂ ਦਾ ਸਾਰਾ ਮੋੜ ਦਿੰਦੇ।
ਸਹੀ ਗੱਲ, ਸਹੀ ਗੱਲ ਹੈ ਜੀ, ਸਹੀ ਗੱਲ।
ਚਲੋ ਬਾਈ ਜੀ, thank you. ਪਰਮਾਤਮਾ ਚੜ੍ਹਦੀ ਕਲਾ ਰੱਖੇ ਜੀ ਤੁਹਾਡੀ, ਤੇ ਹਮੇਸ਼ਾ ਹੀ ਘੋੜੇ ਤੁਹਾਡੇ ਘਰੇ, ਮੈਂ ਤਾਂ ਕਹਿੰਦਾ ਪੰਜ ਸੱਤ ਦੀ ਥਾਂ ਤੇ ਸੌ ਦੋ ਸੌ ਹੋ ਜਾਣ ਤਾਂ ਵੀ ਘੱਟ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਸਹੀ ਗੱਲ ਹੈ ਜੀ, ਨਹੀਂ ਮਿਹਰ ਹੈ ਜੀ, ਸਹੀ ਗੱਲ।
ਸਾਡੀ ਇਹੀ ਦੁਆ ਹੈ। Thank you ਬਾਈ ਜੀ, thank you.
ਚਲੋ ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।